ਬੱਚੀ ਨਾ ਜੀ ਮੇਰਾ ਨਾਮ ਪੂਜਾ ਮਨਤ ਬੱਚੇ ਨਾਲ ਹੀ ਪੇਟ 'ਚ ਪ੍ਰੋਬਲਮ ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ ਇਸ ਕਰਕੇ ਹਾਂਜੀ ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ ਬਾਕੀ ਪੜ੍ਹਾਈ ਤੇ ਵਧੀਆ ਆ ਬਸ ਖਾਣੇ ਦੀ ਦਿੱਕਤ ਆ ਪਹਿਲਾਂ ਵੀ ਹੁੰਦੀ ਰਹੀ ਸੀ ਹਾਂ ਦੀਰੀ ਬੱਚੇ ਚਲੋ ਕਈ ਵਾਰੀ ਪਚਦੀ ਚੀਜ਼ ਕਈ ਵਾਰੀ ਨਹੀਂ ਪਚਦੀ ਫਿਰ ਹਾਲ ਤੇ ਅਸੀਂ ਘਰ ਲੈ ਚੁਣੇ ਆ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ ਬੱਚਿਆਂ ਦੀ ਦਿੱਕਤ ਜਿਆਦਾ ਹੋ ਜਾਂਦੀ ਖਰਾਬ ਕਰਨੀ ਕਰਕੇ ਤੇ ਫਿਰ ਸਕੂਲ ਦੀ ਦੇਖਿਆ ਕਿ ਬੱਚੇ ਬਹੁਤ ਜਿਆਦਾ ਕੜਪੇ ਹਾਂਜੀ ਹਾਂਜੀ ਹਾਂ ਦੇਖੇ ਨਹੀਂ ਜਾ ਰਹੇ ਇਤਿਹਾਹੀ ਕਵਾਂਗੇ ਕਿ ਬੱਚਿਆਂ ਵੱਲ ਥੋੜਾ ਧਿਆਨ ਦਿੱਤਾ ਜਾਏ ਟੀਚਰਾਂ ਨੂੰ ਵੀ ਖਾਣੇ ਸਾਫ ਸੁੱਤਰਾ ਹਰ ਚੀਜ਼ ਬੱਚਿਆਂ ਦੀ ਦੇਖੀ ਜਾਏ ਕਿਉਂਕਿ ਮਾਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆ ਹਾਲਤ ਤੇ ਮਾਪਿਓ ਦੀ ਕੀ ਹਾਲਤ ਹੋਏਗੀ ਜੀ ਮਹਾ ਯਾਰ ਮੈਂ ਰਜੀਮਾ ਹਾਂ ਪ੍ਰਿੰਸੀਪਲ ਮੈਲਟਰੀਅ ਸਕੂਲ ਅੱਜ ਮੈਨੂੰ ਜਦੋਂ ਵਾਰਡਨ ਮੈਮ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਕੁਝ ਬੱਚਿਆਂ ਦੀ ਤਬੀਬ ਫਿਆਬਤ ਹੈ ਇਹਨੂੰ ਹਸਪੀਟਲ ਲੈ ਕੇ ਜਾ ਰਹੇ ਆ ਤੇ ਬਸ ਥੋੜੀ ਦੇਰ ਬਾਅਦ ਜਿਹੜਾ ਮੈਂ ਹਸਪੀਟਲ ਫਿਰ ਆ ਗਿਆ ਤੇ ਉਹਨਾਂ ਦੇ ਅਨੁਸਾਰ ਅੱਜ ਬੱਚਿਆਂ ਨੂੰ ਜਿਹੜੀ ਆ ਆਇਰਨ ਦੀ ਗੋਲੀ ਦਿੱਤੀ ਸੀ ਉਸ ਤੋਂ ਬਾਅਦ ਜਿਹੜਾ ਚਾਰ ਪੰਜ ਬੱਚਿਆਂ ਦੀ ਜਿਹੜੀ ਉਹ ਥੀਏ ਖਰਾਬ ਹੋਈ ਆ ਆਈ ਮੈਂ ਐਕਚੁਅਲੀ ਛੁੱਟੀ ਤੇ ਸੀ ਇਸ ਕਰਕੇ ਮੈਨੂੰ ਇਹਦੇ ਬਾਰੇ ਸਾਰਾ ਵੀ ਕੁਝ ਵੀ ਐਗਜ਼ੈਕਟ ਪਤਾ ਨਹੀਂ ਕਿ ਕਿੰਨੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਗੋਲੀ ਕਿੰਨੇ ਬੱਚਿਆਂ ਨੂੰ ਤਬੀਬ ਕਰਾਉਣੀ ਸੀ ਤਬੀਬ ਜਿਹੜੀ ਆ 6 ਤੋਂ 7 ਵਜੇ 5 ਤੋਂ 6 ਬੱਚਿਆਂ ਦੀ ਤੇ ਕਰਾਉਣੀ ਸੀ ਹੁਣ ਐਸੇ ਲਈ ਹਲਾਕ ਕੀ ਨੇ ਹੁਣ ਕਿਰਤੀ ਕੀ ਬੇਨਤੀ ਕਿ ਮੈਂ ਸਾਰੇ ਬੱਚੇ ਜਿਹੜੇ ਆ ਇਨ੍ਹਾਂ ਨੂੰ ਐਸੇ ਜਿਹੜਾ ਗੈਸਟ੍ਰਿਕ ਅਟੈਕ ਇਹ ਤਜਰਬਾ ਹੋਇਆ ਘਬਰਾਟ ਹੋਈ ਆ ਤੇ ਗੈਸ ਹੋਈ ਆ ਉਹ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਹੁਣ ਚੱਲ ਰਹੀ ਆ ਤੇ ਮੇਰੇ ਖਿਆਲ ਚ ਹੋਰ ਥੋੜੀ ਦੇਰ ਤੱਕ ਜਿਹੜੇ ਉਹ ਬੱਚਿਆਂ ਨੂੰ ਛੁੱਟੀ ਮਿਲ ਜਾਏਗੀ ਜੋ ਡਾਕਟਰ ਸਾਹਿਬ ਕਹਣਗੇ ਡਾਕਟਰ ਇਹ ਹੀ ਕਹਿ ਰਹੇ ਆ ਕਿ ਇਹ ਜਿਹੜਾ ਇਹਨਾਂ ਨੂੰ ਗੈਸਟ੍ਰਿਕ ਅਟੈਕ ਹੋਇਆ ਤੇ ਜਿਹੜਾ ਆ ਇਹਨਾਂ ਨੂੰ ਗੈਸ ਦਾ ਇੰਜੈਕਸ਼ਨ ਤੇ ਜਿਹੜਾ ਥੋੜਾ ਪੀਣ ਦਾ ਇੰਜੈਕਸ਼ਨ ਉਹਨਾਂ ਨੂੰ ਦੇ ਦਿੱਤਾ ਨਹੀਂ ਡਾਕਟਰਾਂ ਦਾ ਇਹ ਵੀ ਕਹਿਣਾ ਕਿ ਫੂਡ ਪਾਈਨਿੰਗ ਵੀ ਹੋ ਸਕਦੀ ਹੈ ਕੀ ਉੱਥੇ ਰੋਟੀ ਕਿਵੇਂ ਦੀ ਹੈ ਤੁਹਾਡੇ ਹੋਸਟਲ ਦੀ ਰੋਟੀ ਸਾਡੇ ਜਿਹੜੇ ਆ ਉਹ ਸਾਡੇ ਜਿਹੜਾ ਆ ਲਗਾਤਾਰ ਸਟਾਫ ਦੀ ਡਿਊਟੀ ਹੁੰਦੀ ਆ ਰੋਜ਼ ਜਿਹੜਾ ਰੋਟੀ ਦੀ ਚੈਕਿੰਗ ਹੁੰਦੀ ਆ ਔਰ ਤਕਰੀਬਨ ਤਕਰੀਬਨ ਜਿਹੜੀ ਰੋਟੀ ਆ ਸਾਡੀ ਇਹ ਕੀ ਕਿਹਾ ਪਰ ਬੱਚਿਆਂ ਦਾ ਕਹਿਣਾ ਵੀ ਉਹਨਾਂ ਨੂੰ ਦੁਪਹਿਰਾਂ ਦੀ ਵੀ ਪ੍ਰੋਬਲਮ ਆਈ ਆ ਔਰ ਪਹਿਲਾਂ ਵੀ ਇਹ ਜਿਹੜੇ ਰੋਟੀ ਕਰਕੇ ਹੁੰਦੀ ਆ ਅ ਵਾਰਡਨ ਸਾਹਿਬ ਤੁਸੀਂ ਪਲੀਜ਼ ਵਾਰਡਨ ਸਾਹਿਬ ਇੱਕ ਮਿੰਟ ਤੁਸੀਂ ਪਲੀਜ਼ ਇਸ ਤੋਂ ਪਹਿਲਾਂ ਵੀ ਜਿਹੜਾ ਆ ਮਲਕੀ ਅੱਜ ਬੱਚਿਆਂ ਨੂੰ ਜਿਹੜੀ ਆ ਫੂਡ ਬਲਕਿ ਗੋਲੀ ਦੇਣ ਤੇ ਇਹ ਹੋਇਆ ਕਿ ਫੂਡ ਤਾਂ ਕਰਨ ਹੋ ਨਹੀਂ ਫੂਡ ਕਰਨ ਕੋਈ ਗੱਲ ਨਹੀਂ ਗੋਲੀ ਕਿੰਨੇ ਵਜੇ ਹੋਈ ਹੈ ਗੋੜੀ ਦਾ ਮੈਨੂੰ ਪਤਾ ਨਹੀਂ ਗੋਲੀ ਕਿੰਨੇ ਵਜੇ ਦਿੱਤੀ ਲੰਚ ਟਾਈਮ ਦਿੱਤੀ ਜੀ ਲੰਚ ਟਾਈਮ ਤੇ ਬੱਚੇ ਬਿਮਾਰ ਹੋ ਗਏ ਰਾਤ ਨੂੰ 8:30 ਵਜੇ ਨਹੀਂ ਹਾਂਜੀ ਨਹੀਂ ਲੰਚ ਟਾਈਮ ਦਿੱਤੀ ਆ ਬੱਚੇ ਗੋਲੀ ਗੋਲੀ ਲੰਚ ਟਾਈਮ ਦਿੱਤੀ ਹਾਂਜੀ ਪਰ ਬੱਚੇ ਰਾਤ ਨੂੰ 8:30 ਵਜੇ ਰੋਟੀ ਖਾਣ ਤੋਂ ਬਾਅਦ ਬਿਮਾਰ ਹੋ ਗਏ ਬੱਚੇ ਪਹਿਲਾਂ ਵੀ ਬਿਮਾਰ ਸੀਗੇ ਜਿਨ੍ਹਾਂ ਦੇ ਪੇਰੈਂਟਸ ਅੱਜ ਛੱਡ ਕੇ ਗਏ ਨੇ ਤੇ ਉਹ ਅੱਜ ਫੇਰ ਬੱਚੇ ਬਿਮਾਰ ਹੋ ਗਏ ਆ ਖੁਸ਼ ਬੱਚਿਆਂ ਦਾ ਖੁਸ਼ ਬੱਚਿਆਂ ਦੇ ਮਾਤਾ ਪਿਤਾ ਦਾ ਕਹਿਣਾ ਵਾ ਕਿ ਆਪਾਂ ਪਹਿਲਾਂ ਵੀ ਕੰਪਲੇਨਟ ਕੀਤੀ ਆ ਖਾਣੇ ਨੂੰ ਲੈ ਕੇ ਦਿਕਤ ਆ ਰਹੀ ਸੀ ਬੱਚਿਆਂ ਦੇ ਕੋ ਮਾਤਾ ਪਿਤਾ ਨੇ ਬਿਆਨ ਦਿੱਤੇ ਆ ਨੂੰ ਕਿ ਦਿੱਕਤ ਆ ਰਹੀ ਖਾਣੇ ਨੂੰ ਲੈ ਕੇ ਹਾਂਜੀ ਦਿੱਤੀ ਗਈ ਕੋਈ ਗੱਲ ਕੰਪਲੇਨ ਮੇਰੇ ਤੱਕ ਤਾਂ ਕੋਈ ਨਹੀਂ ਪਹੁੰਚੀ ਫਿਰ ਕਿਹਨੂੰ ਦਿੰਦੇ ਆ ਕੰਪਲੇਨ ਬੱਚੇ ਕੰਪਲੇਨ ਤੇ ਜਿਹੜੀ ਹੈਗੀ ਆ ਸਾਡੇ ਕੋਲ ਨਹੀਂ ਸਾਡੀ ਆ ਸਾਡੇ ਕੋਲ ਦਿੰਦੇ ਜੇ ਬੱਚੇ ਸਾਡੇ ਕੋਲ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਆ ਸੀ ਉਸੇ ਵਾਲੇ ਮੈਸ ਦਾ ਵੇਖਦੇ ਆ ਉਸੇ ਵਾਲੇ ਆਪਾਂ ਪ੍ਰਿੰਸੀਪਲ ਸਰ ਦੇ ਧਿਆਨ ਚ ਵੀ ਲਿਆਈ ਦੀ ਉੱਪਰ ਤੱਕ ਚਾਈਦਾ ਅਸੀਂ ਮੈਸ ਕਮੇਟੀ ਬਣਾਈ ਦੀ ਸਕੂਲ ਵਿੱਚ ਮੈਸ ਕਮੇਟੀ ਬਣੀ ਹੋਈ ਆ ਸਾਡੀ ਤਾਂ ਮੈਂ ਕੀ ਕੀਤਾ ਸੀ ਅੱਜ ਬੱਚਿਆਂ ਨੂੰ ਮਿਕਸ ਦਾ ਲਿਆ ਤੇ ਸਰ ਮਿਕਸ ਸਬਜੀ ਹੈ ਚਾਵਲਾ ਨਾਲ ਫੁਕੇ ਡਾਕਟਰ ਦਾ ਵੀ ਇਹ ਕਹਿਣਾ ਕਿ ਖਾਣਾ ਖਾਣ ਤੋਂ ਬਾਅਦ ਇੱਕ ਘੰਟਾ ਹੀ ਫੁਕੋ ਪਰ ਸਰ ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ ਕਿ ਸਾਡੇ ਕੋਲੋਂ ਮਤਲਬ ਕਿ 7 500 600 ਬੱਚਾ ਹੈਗਾ ਵਾ ਤੇ ਉਹ ਬੱਚਿਆਂ ਦੇ ਵਿੱਚੋਂ ਸਾਡੇ 6 ਬੱਚੇ ਬਿਮਾਰ ਨੇ ਹਾਂਜੀ 6 ਬੱਚੇ ਬਿਮਾਰ ਨੇ ਬਾਕੀ ਸਾਡੇ ਸਾਰੇ ਬੱਚੇ ਠੀਕ ਹੈ ਜੀ ਅਹੀਂ ਤੇ ਕਹਿੰਦੇ ਇੱਕ ਵੀ ਨਾ ਬਿਮਾਰ ਹੋਵੇ ਹਾਂਜੀ ਹਾਂਜੀ 6 ਬੱਚੇ ਆ ਜੀ ਪਰ ਬੱਚੇ ਤੇ 8-9 ਬੱਚੇ ਬਿਮਾਰ ਹੋਏ ਹਾਂਜੀ ਦੇਖੋ 700 ਬੱਚਿਆਂ ਦੇ ਵਿੱਚੋਂ 6 ਬੱਚੇ ਬਿਮਾਰ ਹੋਏ ਨੇ ਉਹ ਦੇਖੋ ਹੋ ਵੀ ਸਕਦਾ ਕੁਝ ਬੱਚੇ ਤਾਂ ਡਾਕਟਰਾਂ ਕੋ ਜਿਹੜੇ ਰਜਿਸਟਰਡ ਆ ਉਹ 8 ਬੱਚੇ ਆ ਦੇਖੋ ਉਸ ਤੋਂ ਬਾਅਦ ਹੋ ਸਕਦਾ ਇੱਕ ਬੱਚਾ ਲਿਆਏ ਵੀ ਹੁਣ ਇੱਕ ਦੋ ਬੱਚਾ ਜਿਹੜੇ ਛੁੱਟੀ ਲੈ ਕੇ ਆਏ ਉਹਨਾਂ ਦੇ ਪੇਰੈਂਟਸ ਵੀ ਇੱਥੇ ਆਏ ਹੋਏ ਨਹੀਂ ਉਹਨਾਂ ਦੇ ਉਤੇ ਕੀ ਸਮਾਗ ਹੈ ਇਸ ਟਾਈਮ ਮੇਰਾ ਨਾਮ ਡਾਕਟਰ ਅਕ੍ਰਿਤੀ ਹੈ ਇਸ ਟਾਈਮ ਦੇਖੋ 10 ਵਜੇ 10 ਵਜ ਰਹੇ ਨੇ ਬੱਚੇ ਆ ਦੇ ਕੋ 9:30 ਆਏ ਸੀ ਮੇਰੀ ਤੂਰੀ ਸਕੂਲ ਦੇ ਬੱਚੇ ਨੇ ਸੇਸ਼ਤ ਕੁੜੀਆਂ ਆਈਆਂ ਹੀ ਕੰਪਲੇਨ ਇਹਨਾਂ ਦੀ ਇਹੀ ਹੈ ਕਿ ਫੂਡ ਪੋਇਜ਼ਨਿੰਗ ਹੋਇਆ ਵੈ ਅਚਾਨਕ ਆਏ ਨੇ ਵੋਮਿਟਿੰਗ ਦੇ ਨਾਲ ਡਾਇਰੀਆ ਹੀ ਥੋੜਾ ਜਿਹਾ ਟੈਂਸ਼ਨ ਬੱਚਿਆਂ ਨੂੰ ਜ਼ਿਆਦਾ ਹੀ ਕਾਫੀ ਕਬਰਾਈ ਹੋਈਆਂ ਹੀ ਤਾਂ ਆਪਾਂ ਇਹਨਾਂ ਨੂੰ ਬੇਸਿਕ ਐਮਰਜੈਂਸੀ ਪ੍ਰੀਤਮਨ ਦੇ ਤਾਵੇ ਜਿਹਦੇ ਚ ਆਪਾਂ ਇਹਨਾਂ ਨੂੰ ਇੰਜੈਕਸ਼ਨ ਐਸੀਲੋਕ ਔਨ देन ਹਾਈਡਰੋਕੋਥ ਮੈਟਰੋਜਿਲ ਸਭ ਕੁਝ ਲਗਾਉਂਦਾ ਹੈ ਤੇ ਇਹਨਾਂ ਸਾਰਿਆਂ ਦੀ ਉਮਰਾਂ ਬੱਚਿਆਂ ਦੀ 15 ਤੋਂ 16 ਦੇ ਵਿੱਚ ਨੇ ਪ੍ਰੋਬਲਮ ਕੀ ਹੈ ਕਿਸ ਤਰ੍ਹਾਂ ਕੁਝ ਜਦੋਂ ਆਪਾਂ ਨਾਲ ਤੋਂ ਪੁੱਛੀਏ ਹਿਸਟਰੀ ਲਿੱਤੀ ਹੈ ਤਾਂ ਉਹਦੇ ਚ ਇਹੀ ਕਹਿ ਰਹੇ ਨੇ ਕਿ ਇਹਨਾਂ ਨੇ ਕੁਝ ਖਾਦਾ ਵੈ ਕਿ ਡਿਨਰ ਕਰਨ ਤੋਂ ਬਾਅਦ ਇਹਨਾਂ ਦੀ ਅਚਾਨਕ ਹੀ ਪੇ ਦਰਦ ਸ਼ੁਰੂ ਹੋਇਆ ਵੈ ਤਾਂ ਮੋਸਟ ਪ੍ਰੋਬਬਲੀ ਉਹ ਕਹਿ ਰਹੇ ਨੇ ਕਿ ਹਰੇ ਡਿਨਰ ਚ ਨਾ ਜਿਵੇਂ ਕਈ ਵਾਰ ਪੌਕਰੇਜ ਵਗੈਰਾ ਵੀ ਉਹ ਫਿਰ ਹਿਸਟਰੀ ਉਹਦੀ ਹੀ ਦੇ ਰਹੀ ਹੈ ਕਿ ਫੂਡ ਪੋਇਜ਼ਨਿੰਗ ਹੋ ਸਕਦਾ ਹੈ ਮਤਲਬ ਜੀ ਨੇ ਖਾਣੇ ਵਿੱਚ ਕੋਈ ਗੜਬੜੀ ਕੋਈ ਹੋ ਹਾਂਜੀ ਕਿ ਜਾਂ ਤੇ ਸਿਹਤ ਦਾ ਹਾਈ ਜੀ ਨਹੀਂ ਵੇਖੀ ਗਈ ਕਿ ਹੱਥ ਨਹੀਂ ਧੋਤੇਗੇ ਚੰਗੀ ਤਰ੍ਹਾਂ ਜਾਂ ਕਹ ਲੋ ਕਿ ਖਾਨ ਪੀਣ ਚ ਕੋਈ ਮਿਲਾਵਤ ਸੀ ਉਹਦੇ ਕਰਕੇ ਕੋਈ ਦਿੱਕਤ ਆਈ ਹੈ ਤੇ ਬਾਕੀ ਹੁਣ ਆਪਾਂ ਟੈਸਟ ਇਹਨਾਂ ਦੇ ਕਰਾਵਾਂਗੇ ਉੱਤੋਂ ਪਤਾ ਲੱਗੇਗਾ ਕਿ ਕੀ ਦਿੱਕਤ ਹੈ ਆਪਾਂ ਦੇਖਿਆ ਤਾਂ ਬੱਚੇ ਕਾਫੀ ਤੜਫੂਗੇ ਰਹੇ ਸੀ ਉਹ ਕੀ ਮਤਲਬ ਫੂਡ ਪੋਇਜ਼ਨਿੰਗ ਕਰਕੇ ਜਾਂ ਬੋਲ ਤੋਏ ਉਹਨਾਂ ਨੂੰ ਵੀ ਆਪਾਂ ਕਹਿ ਨਹੀਂ ਸਕਦੇ ਕਈ ਵਾਰ ਜਿਵੇਂ ਉਮਰ ਵਿੱਚ ਹੁੰਦੀ ਹੈ ਥੋੜੇ ਬੱਚਿਆਂ ਆਦੀ ਤਾਂ ਘਬਰਾ ਵੀ ਸਕਦੇ ਨੇ ਕਿਉਂਕਿ ਫੈਮਿਲੀ ਮੈਂਬਰਸ ਨਾਲ ਨਹੀਂ ਹੈਗੇ ਤਾਂ ਬੱਚਿਆਂ ਘਬਰਾਈਆਂ ਹੋਈਆਂ ਨੇ ਉਹਦੇ ਕਰਕੇ ਵੀ ਤਰਪ ਰਹੀਆਂ ਮੈਂ ਬਾਕੀ ਉਹਨਾਂ ਦੇ ਕਿ ਤਿਸ਼ ਤੋਂ ਪਤਾ ਲੱਗੇਗਾ ਕਿ ਕੋਈ ਕੁਛ ਹੋਰ ਦਿੱਕਤ ਆਈ ਹੈ ਕਿ ਨਹੀਂ ਆਈ ਨਹੀਂ ਫਿਲਹਾਲ ਤਾਂ ਉਹਨਾਂ ਦੀ ਹਿਸਟਰੀ ਤੋਂ ਇਹੀ ਕਹਿ ਰਹੇ ਨੇ ਕਿ ਖਾਣਾ ਖਾਣ ਤੋਂ ਬਾਅਦ ਹੀ ਇਹ ਦਿੱਕਤ ਆਣੀ ਸ਼ੁਰੂ ਹੋਈ ਹੈ ਹਾਂਜੀ ਤਾਂ ਆਪਾਂ ਫੂਡ ਪੌਇਜ਼ਨਿੰਗ ਵੱਲ ਸੋਚ ਸਕਦੇ ਹਾਂ ਉਹਨਾਂ ਵੱਲ ਕਿ ਜਿਵੇਂ ਪੇਟਦਰ ਤੇ ਵੋਮਿੰਗ ਹੈ ਸਟੇਬਲ ਬੱਚੇ ਜਾਂ ਹਲੇ ਵੀ ਚੱਲੇ ਨਹੀਂ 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 ਹੁਣ ਕਾਫੀ ਹੱਦ ਤੱਕ ਸਾਰੇ ਬੱਚੇ ਸਟੇਬਲ ਨੇ ਤੇ ਉਹ ਪਿੱਛੇ ਦੇਖ ਹੀ ਲਿਆ ਵਾ ਕਾਫੀ ਹੱਦ ਤੱਕ ਹੁਣ ਸਟੇਬਲ ਹੀ ਨੇ